ਠੁੱਕਣਾ ਨੀ ਬਿੱਲੋ ਵੱਡੇ ਵੱਡੇ ਠੋਕ ਤੇ, ਫੁਕਰੇ ਰੱਖੇ ਜੁੱਤੀ ਵਾਲੀ ਨੋਕ ਤੇ। ਜੱਟ ਨੇ ਨੀ ਸਾਰੀ ਦੁਨੀਆ ਤੋਂ ਅੱਡ ਨੇ, ਅਸਲਾ ਮੁੱਲ ਲਿਆ ਸਾਡੇ ਡੱਬ ਨੇ। ਦਾ ਮੇਰਾ ਪਹਿਲਾ ਗਾਣਾ ਆਇਆ, ਕਿਉਂਕਿ ਉਹ ਹਿੱਟ ਹੁੱਟ ਹੋਇਆ ਨਹੀਂ ਸੀ, ਮੈਂ ਪਿੱਟ ਪੁੱਟ ਕੇ ਜੇ ਬਹਿ ਗਿਆ ਨਾ ਟੀਵੀ ਟੂਵੀ ਤੇ ਚੱਲਿਆ। ਤੇ ਦੂਜਾ ਆਇਆ, ਫਿਰ ਦੂਜਾ ਵੀ ਐਂ ਰੋਲ ਰਲ ਜੇ ਗਿਆ ਸੀ। ਫਿਰ ਤੀਜਾ ਥੋੜ੍ਹਾ ਜਿਹਾ ਚੱਲਿਆ, ਫਿਰ ਚੌਥੇ ਨੇ ਤਾਂ ਕਮਾਲ ਹੀ ਕਰਤੀ ਸੀ। ਫਿਰ Top Notch ਗੱਭਰੂ ਆਇਆ, ਫਿਰ ਉਹਨੇ ਉਦੋਂ ਬਾਅਦ ਥੋੜ੍ਹਾ ਜਿਹਾ ਹੋਇਆ ਕਿ ਹਾਂ, ਫਿਰ ਮੈਂ ਥੋੜ੍ਹਾ ਜਿਹਾ ਇੱਦਾਂ ਹੋਇਆ ਕਿ ਹਾਂ ਗੁੱਡ ਹੋ ਗਿਆ ਭਾਈ। ਮੈਨੂੰ ਲੱਗਦਾ ਕਿ ਕਿਸੇ ਦਿਨ ਇੱਦਾਂ ਹੀ ਇਹੋ ਜਿਹੇ ਸ਼ੋਅ ਕਰਿਆ ਕਰਾਂਗੇ, ਇੱਦਾਂ ਸਾਡੇ ਵੀ ਇੱਦਾਂ ਵੀ ਮੈਂ ਵੀ ਇੱਦਾਂ ਸ਼ੋਅ ਹੋਇਆ ਕਰਨੇ ਮੇਰੇ ਵੀ। ਮੈਂ ਕਰਦਾ ਇੰਡੀਆ 'ਚ, ਮੇਰੇ ਦਿੱਲੀ ਜੈਪੁਰ ਵੀ ਹੁੰਦੇ ਆ ਸ਼ੋਅ, ਅਤੇ ਮੇਰੇ ਸਾਰੇ ਪਾਸੇ ਮੈਂ ਵਧੀਆ ਸ਼ੋਅ ਕਰਦਾ। ਅਤੇ ਉਹ ਚੀਜ਼ ਉਦੋਂ ਸੋਚਦੇ ਹੁੰਦੇ ਸੀ ਕਿ ਮਹਾਰਾਜ ਸਾਡੇ 'ਤੇ ਕਿਰਪਾ ਕਰਨਗੇ, ਆਪਾਂ ਵੀ ਇੱਦਾਂ ਕਰਾਂਗੇ, ਅਤੇ ਚੱਲੀ ਜਾਂਦਾ। ਬਾਕੀ ਉਹਨਾਂ ਨੂੰ ਦੇਖਦੇ ਰਹੀਦਾ, ਉੱਦਾਂ ਦੇ ਤਾਂ ਚਲੋ ਬਸ ਇੱਕ ਮੋਟੀਵੇਸ਼ਨ ਲਈ ਜਾਂਦੇ ਉਹਨਾਂ ਤੋਂ ਕਿ ਹਾਂ ਬਸ ਉਹ ਰਾਸਤੇ 'ਤੇ ਚੱਲੀ ਜਾਈਏ। ਮੈਂ ਲੈਜੈਂਡ ਮੰਨਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਕੰਪੋਜੀਸ਼ਨਾਂ ਸਾਰੀ ਦੁਨੀਆ ਹੁਣ ਤੱਕ ਗਾਈ ਜਾਂਦੀ, ਉਹ ਫਰੈਸ਼ ਨੇ, ਤੁਸੀਂ ਜਦੋਂ ਮਰਜ਼ੀ ਸੁਣ ਲਓ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਹੈ ਨਾ, ਕਿੱਡੇ ਕਿੱਡੇ ਗਾਣੇ ਉਹਨਾਂ ਦੇ, ਵੱਡੇ ਵੱਡੇ ਗਾਣੇ ਸਾਰੇ, ਮਤਲਬ ਉਹ ਤਾਂ ਮੇਰੇ ਲਈ ਤਾਂ ਮੈਂ ਉਹਨਾਂ ਨੂੰ, ਮੈਨੂੰ ਲੱਗਦਾ ਕਿ ਲੈਜੈਂਡ ਨੇ। ਅਤੇ ਬਾਕੀ ਉਹਨਾਂ ਦੀ ਕੰਪੋਜੀਸ਼ਨਾਂ ਦਾ ਕੋਈ ਤੋੜ ਨਹੀਂ, ਉਹਨਾਂ ਦੀ ਗਾਇਕੀ ਦਾ ਵੀ। ਮੈਨੂੰ ਜਦੋਂ ਮੈਂ ਸ਼ੁਰੂ ਕੀਤਾ, ਮੇਰੇ ਨਾ ਜਦੋਂ ਮੈਂ ਡੱਬ ਕਰਦਾ ਹੁੰਦਾ ਸੀ ਤਾਂ ਸਾਨੂੰ ਸਾਡਾ ਜਿਹੜਾ ਮਿਊਜ਼ਿਕ ਡਾਇਰੈਕਟਰ ਉਹ ਕਹਿੰਦਾ ਯਾਰ Chamkila ਵਾਂਗੂ ਆ ਚੱਬ ਚੱਬ ਕੇ। ਮੈਂ ਬਹੁਤ ਸੁਣਿਆ ਉਹਨਾਂ ਨੂੰ, ਮੈਂ ਮਾਣਕ ਸਾਹਿਬ ਨੂੰ ਵੀ ਬਹੁਤ ਸੁਣਿਆ।
ਸੋਸ਼ਲ ਮੀਡੀਆ ਤੋਂ ਇੱਕ ਗੈਪ ਮੇਨਟੇਨ ਕੀਤਾ ਹੋਇਆ ਤੁਸੀਂ, ਹੈ ਨਾ? ਬਹੁਤਾ ਜ਼ਿਆਦਾ Active ਨਹੀਂ ਰਹਿੰਦੇ ਹੈਗੇ, ਉਹਦਾ ਕੀ ਕਾਰਨ ਮੰਨਦੇ ਹੋ?
ਇਹ ਹੁਣ ਮੈंने ਉੱਠ ਚੁੱਕਾ ਹੂੰ, ਮੈਂ ਅਬ ਖਾ ਲਿਆ ਹੈ, ਅਬ ਮੈंने ਨਹਾ ਲਿਆ ਹੈ ਨਾ, ਇਹ ਮੇਰੀ ਮੰਮੀ ਹੈ, ਇਹ ਮੇਰੇ ਪਾਪਾ ਹੈ। ਉਹ ਚੀਜ਼ ਮੈਂ ਸਾਡੇ ਤੋਂ ਨਹੀਂ ਹੁੰਦੀ ਹੈਗੀ, ਕਿਸੇ ਨੂੰ ਨਿਆਰੇ ਲਈਦੇ ਆ, ਉਹਦੀ ਫੋਟੋ ਫੋਟੋ ਪਾ ਦੇ ਗੱਡੀ 'ਚ ਬਹਿ ਕੇ, ਚਲੋ ਜੀ ਜਿੰਮ ਚੱਲੇ ਹਾਂ। ਕਦੇ ਕਦੇ ਮੈਨੂੰ ਲੱਗਦਾ ਮੈਂ ਮਜਬੂਰੀ ਨੂੰ ਪਾਉਣਾ ਹੁੰਦਾ ਇੰਝ ਕਰਕੇ, ਬਹੁਤ ਅੱਕਿਆ ਜਾਂਦਾ ਕੀ ਕਾਹਨੂੰ। ਮੈਨੂੰ ਲੱਗਦਾ ਕਿ ਠੀਕ ਹੈ, ਲੋਕਾਂ ਦੀਆਂ ਨਜ਼ਰਾਂ ਨੁਜ਼ਰਾਂ ਲੱਗਦੀਆਂ ਐਵੇਂ, ਲੋਕ ਹਾਂ ਜੀ ਮਾਰ, ਆਪਣਾ ਸਵਾਦ ਲਓ ਗਾਣੇ ਬਸ। ਮੈਨੂੰ ਲੱਗਦਾ ਗਾਣੇ 'ਤੇ ਫੋਕਸ ਕਰੋ, ਉਹ ਆਪਣੇ ਆਪ ਤੁਹਾਡੇ ਨਾਲ ਜੁੜਨਗੇ, ਜਿਹਨੂੰ ਤੁਹਾਨੂੰ ਸੁਣਨਾ ਉਹਨੇ ਸੁਣ ਹੀ ਲੈਣਾ। ਹੋਰ ਜੇ ਕੋਈ ਤੈਨੂੰ ਨਹੀਂ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਆਓ ਚੱਲ ਮੇਰੇ ਨਾਲ ਚੱਲ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਕੋਈ ਬਾਜੀ ਨੀ ਚਿੱਤ ਕਰਦੇ, ਹਾਏ ਕਰਦੇ ਮੁੰਡੇ ਦਾ ਚਿੱਤ ਰਾਜੀ ਨੀ ਚਿੱਤ ਕਰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the unmute. ਅੱਜ ਅਸੀਂ ਪਹੁੰਚੇ ਹਾਂ Top Notch ਗੱਭਰੂ Vicky ਦੇ ਨਾਲ ਗੱਲਬਾਤ ਕਰਨ ਲਈ ਤੇ ਉਹਨਾਂ ਦੀ ਲਾਈਫ ਬਾਰੇ ਕੁਝ ਚਟਪਟੀਆਂ ਗੱਲਾਂ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਆਮ ਗੁੱਡ, ਤੁਸੀਂ ਸੁਣਾਓ?
Top Notch ਗੱਭਰੂ ਤਾਂ ਹੈ ਤੇ ਟੌਪ ਦੀਆਂ ਗੱਡੀਆਂ ਵੀ ਰੱਖਦਾ ਹੋਊਗਾ, ਤੇ ਗੱਡੀ ਬਾਰੇ ਦੱਸੋ ਕੁਝ ਆਪਣੀ, ਕਿਹੜੀ ਤੁਹਾਡੀ ਫੇਵਰੇਟ ਗੱਡੀ ਹੈ?
ਗੱਡੀਆਂ ਤਾਂ ਸਾਰੀਆਂ ਹੀ ਫੇਵਰੇਟ ਨੇ ਜੀ, ਪਰ ਮੈਨੂੰ ਲੱਗਦਾ ਜਿਹੜੀਆਂ ਮੈਨੂੰ ਲੱਗਦਾ ਕਿ ਜਿਹੜੀਆਂ ਮੈਂ ਆਪਣੇ ਬਜਟ ਦੇ ਅਕੋਰਡਿੰਗ ਰੱਖੀਆਂ ਹੋਈਆਂ, ਮੈਨੂੰ ਐਂਡੈਵਰ ਵੀ ਵਧੀਆ ਲੱਗਦੀ ਹੈ, ਫੋਰਚੂਨਰ ਵੀ is good, ਕਲਾਕਾਰਾਂ ਲਈ ਸੀ ਸ਼ੋਅ ਸ਼ੂ 'ਤੇ ਜਾਣਾ ਹੁੰਦਾ। ਅਤੇ ਬਾਕੀ ਤਾਂ ਤੁਹਾਨੂੰ ਪਤਾ ਅੰਤ ਹੀ ਨਹੀਂ ਇਸ ਚੀਜ਼ ਦਾ, ਜਿੰਨੀਆਂ ਮਰਜ਼ੀ ਲੈ ਲਓ, ਹੈ ਨਾ। ਬਾਕੀ ਸਮੇਂ ਦੇ ਹਿਸਾਬ ਨਾਲ ਹੌਲੀ ਹੌਲੀ ਮਹਾਰਾਜ ਕਿਰਪਾ ਕਰਨਗੇ, ਹੋਰ ਵੀ ਵੱਡੀਆਂ ਲੈ ਕੇ ਆਵਾਂਗੇ।
ਅੱਛਾ, ਤੇ ਪਹਿਲੀ ਗੱਡੀ ਜਿੱਥੇ ਆਪਣੀ ਪਹਿਲੀ ਗਰਲਫ੍ਰੈਂਡ ਨੂੰ ਬਿਠਾਇਆ ਹੋਵੇ, ਉਹ ਯਾਦ ਦੱਸੋ।
ਪਹਿਲੀ ਗੱਡੀ ਗਰਲਫ੍ਰੈਂਡ ਨੂੰ ਬਿਠਾਇਆ ਹੋਵੇ, ਗਰਲਫ੍ਰੈਂਡ ਨਹੀਂ, ਫਰੈਂਡ ਫਰੁੰਡ ਨੂੰ ਬਿਠਾਇਆ ਹੋਣਾ। ਚੰਡੀਗੜ੍ਹ ਪੜ੍ਹਦੇ ਰਹਿੰਦੇ ਸੀ, ਪਤਾ ਨਹੀਂ ਉਹ ਹੁਣ ਬਿਠਾ ਬਠੂ ਲਿਆਉਣਾ ਦੋ ਤਿੰਨ ਵਾਰੀ ਕਿਸੇ ਨਾ ਕਿਸੇ ਨੂੰ।
ਅੱਛਾ, ਕੋਈ ਏਦਾਂ ਦੀ ਮੈਮਰੀ ਨਹੀਂ ਹੈਗੀ ਜਿਹੜੀ ਗੱਡੀ ਤੇ ਨਾਲ ਸਹੇਲੀ ਜਾਂ ਨੱਡੀ ਕਹਿ ਲੈਂਦੇ ਆਪਾਂ, ਏਦਾਂ ਦੀ ਕੋਈ ਮੈਮਰੀ ਨਹੀਂ ਹੈ?
ਮੈਮਰੀ ਮੈਂ ਇੱਕ ਵਾਰੀ ਕਿਸੇ ਨੂੰ ਛੱਡਣ ਗਿਆ ਸੀ ਸ਼ਾਇਦ, ਪਤਾ ਨਹੀਂ ਮੇਰੇ ਯਾਦ ਆ, ਅਸੀਂ 51 ਰਹਿੰਦੇ ਹੁੰਦੇ ਸੀ, ਮੇਰੇ ਕੋਲ ਆਲਟੋ ਸੀ, ਮੈਂ ਕਿਸੇ ਨੂੰ ਛੱਡਣ ਗਿਆ ਸੀ। ਉਹ ਕਹਿੰਦੇ ਸਾਨੂੰ ਤੂੰ ਸ਼ਿਮਲੇ ਲੈ ਚੱਲ, ਮੈਂ ਉਹਨਾਂ ਨੂੰ ਸ਼ਿਮਲੇ ਲੈ ਗਿਆ ਜੀ। ਉਹ ਕਹਿੰਦੇ ਛੱਡਣ ਦਾ ਉਹਨਾਂ ਨੂੰ ਬੱਸ ਸਟੈਂਡ ਗਿਆ ਸੀ, ਉਹ ਕਹਿੰਦੇ ਸੀ ਆਪਾਂ ਸ਼ਿਮਲੇ ਚੱਲੀਏ, ਮੈਂ ਕਿਹਾ ਚਲੋ ਜੀ। ਮੈਂ ਉਹਨਾਂ ਨੂੰ ਸ਼ਿਮਲੇ ਲੈ ਗਿਆ ਛੱਡਣ ਤਾਂ ਮੈਂ ਬੱਸ ਸਟੈਂਡ 'ਤੇ ਗਿਆ ਸੀ। ਮੁੜ ਕੇ ਮੇਰੇ ਯਾਰ ਦੋਸਤ ਗਾਲਾਂ ਕੱਢੀ ਜਾਣ, ਕਹਿੰਦੇ ਤੈਨੂੰ ਅਸੀਂ ਛੱਡਣ ਭੇਜਿਆ, ਤੂੰ ਉਹਨਾਂ ਨੂੰ ਲੈ ਕੇ ਭੱਜ ਗਿਆ। ਮੈਂ ਕਿਹਾ ਯਾਰ ਹੁਣ ਮੈਨੂੰ ਕੀ, ਉਹਨਾਂ ਨੇ ਮੈਨੂੰ ਕਹਿ ਤਾ, ਮੈਂ ਲੈ ਗਿਆ ਉਹਨਾਂ ਨੂੰ।
ਅੱਛਾ, ਬੱਸ ਸਟੈਂਡ ਤੋਂ ਜਾਣਾ, ਬੱਸ ਸਟੈਂਡ ਸੀ, ਚਲੇ ਸ਼ਿਮਲੇ ਗਏ।
ਥੋੜ੍ਹੇ ਨਿਆਣੇ ਜਿਹੇ ਹੁੰਦੇ ਸੀ, ਉਦੋਂ ਪਤਾ ਨਹੀਂ ਸੀ ਇੰਨਾ ਸਿਸਟਮ, ਮੈਂ ਚੌੜ ਕਰਦੇ ਕਰਦੇ ਸ਼ਿਮਲੇ ਪਹੁੰਚ ਗਏ। ਹਾਂਜੀ।
ਤੇ ਆਪਾਂ ਜੇ ਸ਼ੁਰੂਆਤੀ ਦੌਰ ਦੀ ਗੱਲ ਕਰੀਏ, ਪਹਿਲਾ ਗਾਣਾ ਜਦੋਂ ਆਇਆ ਸੀ ਉਹ ਕਿਹੋ ਜਿਹੀ ਐਕਸਾਈਟਮੈਂਟ ਸੀ, ਤੇ ਜਿਹੜੇ ਨਵੇਂ ਬਡਿੰਗ ਸਿੰਗਰਸ ਆਉਂਦੇ ਨੇ ਹਨਾ, ਉਹਨਾਂ ਨੂੰ ਉਹਨਾਂ ਦੀ ਫੀਲ ਤੁਸੀਂ ਲਈ ਹੋਈ ਆ, ਤੇ ਉਹ ਕਿਹੋ ਜਿਹਾ ਐਕਸਪੀਰੀਅੰਸ ਸੀਗਾ?
ਮੈਂ ਜੀ ਮੈਨੂੰ ਲੱਗਦਾ ਕਿ ਫੀਲ, ਤੁਸੀਂ ਪੁੱਛਿਆ ਕਿ ਫੀਲ ਕਿ ਮੇਰਾ ਪਹਿਲਾ ਗਾਣਾ ਜਦੋਂ ਆਇਆ, ਮੈਂ ਫੀਲ ਕਦੇ ਲਿਆ ਹੀ ਨਹੀਂ ਜੀ। ਮੈਂ ਫੀਲ ਮਹਾਰਾਜ ਦੀ ਕਿਰਪਾ ਨਾਲ ਮੈਂ ਉਵੇਂ ਨੋਰਮਲ ਹੀ ਰਿਹਾ ਆਲਵੇਜ਼, ਕਿਉਂਕਿ ਫੀਲ ਫੂਲ ਮੈਂ ਪਹਿਲਾਂ ਹੀ ਲਿਆ ਆਇਆ ਸੀ। ਜਿਹੜੇ ਮੈਨੂੰ ਲੱਗਦਾ ਕਿ ਕਲਾਕਾਰ ਕਹਿੰਦੇ ਬਾਹਰ ਜਾਣਾ ਇਹ ਵੋ, ਇਹ ਚੀਜ਼ਾਂ ਮੈਂ ਦੇਖ ਰੱਖੀਆਂ ਪਹਿਲਾਂ ਹੀ, ਜਿਹੜੇ ਮੈਨੂੰ ਜਾਣਦੇ ਨੇ, ਮੈਂ ਚੀਜ਼ਾਂ ਪਹਿਲਾਂ ਹੀ ਮਤਲਬ ਸ਼ੌਂਕ ਪੂਰੇ ਕੀਤੇ ਹੋਏ ਆਪਣੇ ਸਾਰੇ, ਕਿਉਂਕਿ ਸਾਰੇ ਵਧੀਆ ਬੰਦਿਆਂ ਨਾਲ ਹੀ ਕੰਮ ਕੀਤਾ ਮੈਂ ਪਹਿਲਾਂ ਵੀ। ਅਤੇ ਮੈਂ ਉੱਦਾਂ ਹੀ ਸੀ, ਨੋਰਮਲੀ ਸੀ ਜਿੱਦਾਂ ਮੇਰਾ ਪਹਿਲਾ ਗਾਣਾ ਆਇਆ, ਕਿਉਂਕਿ ਉਹ ਹਿੱਟ ਹੁੱਟ ਹੋਇਆ ਨਹੀਂ ਸੀ। ਮੈਂ ਪਿੱਟ ਪੁੱਟ ਕੇ ਜੇ ਬਹਿ ਗਿਆ ਨਾ, ਟੀਵੀ ਟੂਵੀ 'ਤੇ ਚੱਲਿਆ। ਅਤੇ ਦੂਜਾ ਆਇਆ, ਫਿਰ ਦੂਜਾ ਵੀ ਐਂ ਰੋਲ ਰਲ ਜੇ ਗਿਆ ਸੀ, ਫਿਰ ਤੀਜਾ ਥੋੜ੍ਹਾ ਜਿਹਾ ਚੱਲਿਆ, ਫਿਰ ਚੌਥੇ ਨੇ ਤਾਂ ਕਮਾਲ ਹੀ ਕਰਤੀ ਸੀ। ਫਿਰ Top Notch ਗੱਭਰੂ ਆਇਆ, ਫਿਰ ਉਹਨੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਹੋਇਆ ਕਿ ਹਾਂ, ਫਿਰ ਮੈਂ ਥੋੜ੍ਹਾ ਜਿਹਾ ਇੱਦਾਂ ਹੋਇਆ ਕਿ ਹਾਂ ਗੁੱਡ ਹੋ ਗਿਆ।
ਅੱਛਾ, ਕਦੋਂ ਮਤਲਬ ਤੁਹਾਨੂੰ ਲੱਗਿਆ ਕਿ ਹਾਂ ਲੋਕ ਤੁਹਾਨੂੰ ਜਾਣਨ ਲੱਗ ਗਏ, ਤੇ ਕਦੋਂ ਕੁ ਤੁਸੀਂ ਪਹਿਲੀ ਵਾਰ ਕਿਸੇ ਨੂੰ ਆਟੋਗ੍ਰਾਫ ਦਿੱਤਾ, ਉਹ ਵਾਲੀ ਫੀਲਿੰਗ ਦੱਸੋ।
ਆਟੋਗ੍ਰਾਫ ਜੀ ਮੈਂ ਇੰਗਲੈਂਡ ਦਿੱਤਾ ਸੀ, ਮੇਰਾ ਟੂਰ ਸੀ ਜਦੋਂ ਮੇਰਾ Top Notch ਗੱਭਰੂ ਗਾਣਾ ਚੱਲਿਆ, ਉਹ ਕਿਸੇ ਨੇ ਮੇਥੋਂ ਟੀ-ਸ਼ਰਟ 'ਤੇ ਸਾਈਨ ਕਰਾਏ ਅਤੇ ਮੇਰੇ ਲਿਟਰਲੀ ਮੇਰੀ ਅੱਖਾਂ ਨਮ ਹੋ ਗਈਆਂ ਸੀ। ਮੈਂ ਜਦੋਂ ਲਿਖਿਆ ਯਾਰ, ਮੈਂ ਕਿਹਾ ਅੱਛਾ ਯਾਰ ਆਹ ਵੀ ਦਿਨ ਦਿਖਾਉਣੇ ਸੀ ਪਰਮਾਤਮਾ। ਅਤੇ ਉਹ ਤੋਂ ਬਾਅਦ ਸ਼ੁਕਰ ਹੀ ਸੀ ਪਰਮਾਤਮਾ ਦਾ ਕਿ ਮਹਾਰਾਜ ਨੇ ਕਿਰਪਾ ਕਰਤੀ। ਹਾਂਜੀ ਹਾਂ।
ਤੇ ਦਿਲਜੀਤ ਨਾਲ, ਦਿਲਜੀਤ ਇਸ ਟਾਈਮ ਬੁਲੰਦੀਆਂ ਛੂਹ ਰਹੇ ਨੇ, ਉਹਨਾਂ ਨਾਲ ਸਫ਼ਰ ਕਿੱਦਾਂ ਦਾ ਯਾਦ ਕਰਦੇ ਹੋ?
ਸਫ਼ਰ ਕਰਦਾ ਮੈਂ ਫੋਟੋਆਂ ਦੇਖਦਾ ਰਹਿੰਦਾ ਆਪਣੀਆਂ, ਪਿਕਚਰਸ ਸਾਡੀਆਂ ਹੈਗੀਆਂ, ਮੈਂ ਸਟੇਜ 'ਤੇ ਮੇਰੀਆਂ ਪਿੱਛੇ ਦੀ ਵੀ ਕਾਫੀ ਚੀਜ਼ ਮੈਂ ਰੱਖੀਆਂ ਹੋਈਆਂ ਸੰਭਾਲ ਕੇ। ਭਾਜੀ ਕੋਲ ਤਾਂ ਬਹੁਤ ਕੁਛ ਸਿੱਖਿਆ, ਉਹ ਤਾਂ ਵੱਡੇ ਨੇ ਅਤੇ ਮਤਲਬ ਉਹ ਤਾਂ ਉਹ ਸ਼ੁਰੂ ਤੋਂ ਹੀ ਉਹਨਾਂ ਨੇ ਪਹਿਲਾਂ ਵੀ ਕਮਾਲ ਹੀ ਕੀਤੀ ਹੈ ਅਤੇ ਹੁਣ ਤਾਂ ਵਾਕਈ ਕਮਾਲ ਕਰਦੇ ਪਏ ਆ।
ਤੇ ਉਹਨਾਂ ਦੀ ਕਿਹੜੀ ਕੁਆਲਿਟੀ ਹੈ ਜਿਹੜੀ ਤੁਸੀਂ ਹਮੇਸ਼ਾ ਮਤਲਬ ਆਪਣੇ ਆਪ 'ਚ ਲਿਆਉਣ ਦੀ ਕੋਸ਼ਿਸ਼ ਕਰਦੇ ਹੋ?
ਉਹਨਾਂ ਦੀਆਂ ਸਾਰੀਆਂ ਕੁਆਲਿਟੀ ਵਧੀਆ ਨੇ ਜੀ, ਉਹਨਾਂ ਨੂੰ ਸਾਰੇ ਕਾਪੀ ਕਰਦੇ ਆ ਤੇ ਆਲਵੇਜ਼ ਉਹ ਪੋਜ਼ੀਟਿਵ ਬਹੁਤ ਨੇ। ਉਹ ਮਹਾਰਾਜ ਦੇ ਬਹੁਤ ਨੇੜੇ ਨੇ, ਉਹ ਗੁਰੂ ਮਹਾਰਾਜ ਦੇ ਬਹੁਤ ਨੇੜੇ ਨੇ। ਪਾਠ ਵੀ ਬਹੁਤ ਉਦੋਂ ਵੀ ਦੇਖਦੇ ਹੁੰਦੇ ਸੀ ਤੇ ਆਪਣੇ ਕੰਮ ਨੂੰ ਲੈ ਕੇ ਡੈਡੀਕੇਸ਼ਨ ਬਹੁਤ ਸੀ ਉਹਨਾਂ 'ਚ। ਮਤਲਬ ਅਸੀਂ ਜਦੋਂ ਹੁੰਦੇ ਸੀ ਨਾਲ, ਸਾਨੂੰ ਕਹਿੰਦੇ ਕਿ ਮੈਨੂੰ 2 ਘੰਟੇ ਚਾਹੀਦੇ ਤੁਹਾਡੇ ਸਟੇਜ 'ਤੇ, ਮਤਲਬ ਸਮਾਈਲ ਰੱਖਣੀ ਹੈ ਮੂੰਹ 'ਤੇ ਤੇ ਐਨਰਜੀ ਚਾਹੀਦੀ ਹੈ ਬਸ। ਮਤਲਬ ਤੁਸੀਂ ਦੇਖਿਆ ਹੀ ਹੁਣ ਗਾਹ ਪਾਈ ਜਾਂਦੇ ਹਨਾ, ਤੇ ਆਪਣੇ ਕੰਮ ਨੂੰ ਡੈਡੀਕੇਸ਼ਨ ਬਹੁਤ ਸੀ ਉਹ ਸ਼ੁਰੂ ਤੋਂ ਪਹਿਲੇ ਦਿਨੋਂ ਹੀ ਕੰਮ ਨੂੰ ਉਹਨਾਂ ਨੇ, ਤਾਂਹੀਓ ਵੱਡੇ ਨੇ। ਉਹ ਕੋਸ਼ਿਸ਼ ਕਰਦੇ ਕਿ ਉਹਨਾਂ ਵਰਗੇ ਤਾਂ ਉਹਨਾਂ ਦੇ ਲਾਈਕ ਆਪਾਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਹੈ ਨਹੀਂ, ਪਰ ਕੋਸ਼ਿਸ਼ ਕਰਦੇ ਬਸ ਉਹਨੂੰ ਦੇਖ ਦੇਖ ਕੇ ਕਿ ਵਧੀਆ ਕਰੀਏ, ਸਾਨੂੰ ਮੋਟੀਵੇਸ਼ਨ ਮਿਲਦੀ ਆ ਉਹਨਾਂ ਤੋਂ।
ਪਰ ਜਦੋਂ ਤੁਸੀਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ, ਕਿਹੜਾ ਗਾਇਕ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਅਟਰੈਕਟ ਕਰਦਾ ਸੀ, ਜਿਹਨੂੰ ਕਈ ਵਾਰ ਹੁੰਦਾ ਨਾ ਆਪਾਂ ਫੋਲੋ ਕਰਦੇ ਹਾਂ, ਜਾਂ ਕਈ ਵਾਰ ਹੁੰਦਾ ਕਿ ਕਿਹਦੇ ਵਰਗਾ ਅਸੀਂ ਗਾਣਾ ਚਾਹੁੰਦੇ ਹਾਂ ਜਾਂ ਕਿਹਦੇ ਤੋਂ ਅਸੀਂ ਉੱਪਰ ਜਾਣਾ ਚਾਹੁੰਦੇ ਹਾਂ, ਇੱਦਾਂ ਦਾ ਕਿਹੜਾ ਗਾਇਕ ਆ?
ਮੈਂ ਜੀ ਉੱਪਰ ਉੱਪਰ ਤਾਂ ਨਹੀਂ ਕਿਸੇ ਤੋਂ ਜਾਣਾ ਚਾਹੁੰਦਾ, ਮੈਨੂੰ ਲੱਗਦਾ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਵਧੀਆ ਤੇ ਸਾਰੇ ਉੱਪਰ ਜਾਣ ਪਰਮਾਤਮਾ, ਜਿਹੜਾ ਬੰਦਾ ਮਿਹਨਤ ਕਰਦਾ ਉਹਦੀ ਗੁਰੂ ਮਹਾਰਾਜ ਸੁਣਦੇ ਆ। ਤੇ ਮੈਨੂੰ ਲੱਗਦਾ ਕਿ ਮੈਂ ਉਸ ਟਾਈਮ ਬਾਈ ਨਾਲ ਹੀ ਹੁੰਦਾ, ਮੈਨੂੰ ਲੱਗਦਾ ਕਿ ਕਿਸੇ ਦਿਨ ਇੱਦਾਂ ਹੀ ਇਹੋ ਜਿਹੇ ਸ਼ੋਅ ਕਰਿਆ ਕਰਾਂਗੇ, ਇੱਦਾਂ ਸਾਡੇ ਵੀ ਇੱਦਾਂ ਵੀ ਮੈਂ ਵੀ ਇੱਦਾਂ ਸ਼ੋਅ ਹੋਇਆ ਕਰਨੇ ਮੇਰੇ ਵੀ। ਮੈਂ ਕਰਦਾ ਇੰਡੀਆ 'ਚ, ਮੇਰੇ ਦਿੱਲੀ ਜੈਪੁਰ ਵੀ ਹੁੰਦੇ ਆ ਸ਼ੋਅ ਤੇ ਮੇਰੇ ਸਾਰੇ ਪਾਸੇ ਮੈਂ ਵਧੀਆ ਸ਼ੋਅ ਕਰਦਾ। ਤੇ ਉਹ ਚੀਜ਼ ਉਦੋਂ ਸੋਚਦੇ ਹੁੰਦੇ ਸੀ ਕਿ ਮਹਾਰਾਜ ਸਾਡੇ 'ਤੇ ਕਿਰਪਾ ਕਰਨਗੇ, ਆਪਾਂ ਵੀ ਇੱਦਾਂ ਕਰਾਂਗੇ ਤੇ ਚੱਲੀ ਜਾਂਦਾ। ਬਾਕੀ ਉਹਨਾਂ ਨੂੰ ਦੇਖਦੇ ਰਹੀਦਾ, ਉੱਦਾਂ ਦੇ ਤਾਂ ਚਲੋ ਬਸ ਇੱਕ ਮੋਟੀਵੇਸ਼ਨ ਲਈ ਜਾਂਦੇ ਉਹਨਾਂ ਤੋਂ ਕਿ ਹਾਂ ਬਸ ਉਹ ਰਾਸਤੇ 'ਤੇ ਚੱਲੀ ਜਾਈਏ। ਹਾਂਜੀ।
ਤੇ ਚਮਕੀਲੇ ਦੀ ਗਾਇਕੀ ਨੂੰ ਕਿੱਦਾਂ ਦੇਖਦੇ ਹੋ? ਉਹਨਾਂ ਦਾ ਇੱਕ ਬੜਾ ਟੌਪਿਕ ਚੱਲਿਆ ਸੀਗਾ ਪਿੱਛੇ ਹੈ ਨਾ, ਜਦੋਂ ਅਮਰ ਸਿੰਘ Chamkila ਤੇ ਯੰਗਸਟਰ, ਬੀਇੰਗ ਐਨ ਯੰਗਸਟਰ ਤੇ ਬੀਇੰਗ ਆਰਟਿਸਟ, ਤੁਸੀਂ ਉਹਨਾਂ ਦੀ ਗਾਇਕੀ ਨੂੰ ਕਿੱਦਾਂ ਦੇਖਦੇ ਹੋ?
Chamkila ਜੀ ਤਾਂ ਉਹ ਮੈਂ ਲੈਜੈਂਡ ਮੰਨਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਕੰਪੋਜੀਸ਼ਨਾਂ ਸਾਰੀ ਦੁਨੀਆ ਹੁਣ ਤੱਕ ਗਾਈ ਜਾਂਦੀ ਹੈ। ਉਹ ਫਰੈਸ਼ ਨੇ, ਤੁਸੀਂ ਜਦੋਂ ਮਰਜ਼ੀ ਸੁਣ ਲਓ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਹੈ ਨਾ, ਕਿੱਡੇ ਕਿੱਡੇ ਗਾਣੇ ਉਹਨਾਂ ਦੇ, ਵੱਡੇ ਵੱਡੇ ਗਾਣੇ ਸਾਰੇ। ਮਤਲਬ ਉਹ ਤਾਂ ਮੇਰੇ ਲਈ ਤਾਂ ਮੈਂ ਉਹਨਾਂ ਨੂੰ, ਮੈਨੂੰ ਲੱਗਦਾ ਕਿ ਲੈਜੈਂਡ ਨੇ। ਅਤੇ ਬਾਕੀ ਉਹਨਾਂ ਦੀ ਕੰਪੋਜੀਸ਼ਨਾਂ ਦਾ ਕੋਈ ਤੋੜ ਨਹੀਂ, ਉਹਨਾਂ ਦੀ ਗਾਇਕੀ ਦਾ ਵੀ। ਮੈਨੂੰ ਜਦੋਂ ਮੈਂ ਸ਼ੁਰੂ ਕੀਤਾ, ਮੇਰੇ ਨਾ ਜਦੋਂ ਮੈਂ ਡੱਬ ਕਰਦਾ ਹੁੰਦਾ ਸੀ ਤਾਂ ਸਾਨੂੰ ਸਾਡਾ ਜਿਹੜਾ ਮਿਊਜ਼ਿਕ ਡਾਇਰੈਕਟਰ ਕਹਿੰਦਾ ਯਾਰ ਚਮਕੀਲੇ ਵਾਂਗੂ ਆ ਚੱਬ ਚੱਬ ਕੇ। ਮੈਂ ਬਹੁਤ ਸੁਣਿਆ ਉਹਨਾਂ ਨੂੰ, ਮੈਂ ਮਾਣਕ ਸਾਹਿਬ ਨੂੰ ਵੀ ਬਹੁਤ ਸੁਣਿਆ, ਮੇਰੇ ਫਾਦਰ ਸਾਹਿਬ ਵੀ ਮੈਨੂੰ ਕਹਿੰਦੇ ਯਾਰ ਇਹਨਾਂ ਨੂੰ ਸੁਣਿਆ ਕਰ। ਉਹ ਬਹੁਤ ਨਿਖਾਰ ਆਉਂਦਾ ਉਹਨਾਂ ਨੂੰ ਸੁਣ ਕੇ, ਸਿੱਖਣ ਨੂੰ ਬਹੁਤ ਚੀਜ਼ਾਂ ਮਿਲਦੀਆਂ ਉਹਨਾਂ ਦੇ ਗਾਣੇ 'ਚੋਂ।
ਉਹਨਾਂ ਦਾ ਕੋਈ ਗੀਤ ਵੀ ਸੁਣਾ ਦਿਓ ਫਿਰ।
ਹੋਰ ਜੀ ਕੋਈ ਤੈਨੂੰ ਨਹੀਂ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਆਓ ਚੱਲ ਮੇਰੇ ਨਾਲ ਚੱਲ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਕੋਈ ਬਾਜੀ ਨੀ ਚਿੱਤ ਕਰਦੇ, ਹਾਏ ਕਰਦੇ ਮੁੰਡੇ ਦਾ ਚਿੱਤ ਰਾਜੀ ਨੀ ਚਿੱਤ ਕਰਦੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋਸ਼ਲ ਮੀਡੀਆ ਤੋਂ ਇੱਕ ਗੈਪ ਮੇਨਟੇਨ ਕੀਤਾ ਹੋਇਆ ਤੁਸੀਂ, ਹਨਾ? ਬਹੁਤਾ ਜ਼ਿਆਦਾ ਐਕਟਿਵ ਨਹੀਂ ਰਹਿੰਦੇ ਹੈਗੇ, ਉਹਦਾ ਕੀ ਕਾਰਨ ਮੰਨਦੇ ਹੋ?
ਭਕਾਈ ਜੀ ਨਹੀਂ ਹੁੰਦੀ ਜੀ ਬਾਹਲੀ, ਐਵੇਂ ਦੱਸੀ ਜੀ ਹੁਣ ਮੈंने ਉੱਠ ਚੁੱਕਾ ਹੂੰ, ਮੈਂ ਅਬ ਖਾ ਲਿਆ ਹੈ, ਅਬ ਮੈंने ਨਹਾ ਲਿਆ ਹੈ, ਹਨਾ, ਆ ਇਹ ਮੇਰੀ ਮੰਮੀ ਹੈ, ਇਹ ਮੇਰੇ ਪਾਪਾ ਹੈ, ਉਹ ਚੀਜ਼ ਮੈਂ ਸਾਡੇ ਤੋਂ ਨਹੀਂ ਹੁੰਦੀ ਹੈਗੀ। ਕਿਸੇ ਨੂੰ ਨਿਆਰੇ ਲਈਦੇ ਆ, ਉਹਦੇ ਫੋਟੋ ਫੋਟੋ ਪਾ ਦੇ ਗੱਡੀ 'ਚ ਬਹਿ ਕੇ, ਚਲੋ ਜੀ ਜਿੰਮ ਚੱਲੇ ਹਾਂ। ਕਦੇ ਕਦੇ ਮੈਨੂੰ ਲੱਗਦਾ ਮੈਂ ਮਜਬੂਰੀ ਨੂੰ ਹੀ ਪਾਉਣਾ ਹੁੰਦਾ ਇੰਝ ਕਰਕੇ, ਬਹੁਤ ਅੱਕਿਆ ਜਾਂਦਾ ਕੀ ਕਾਹਨੂੰ। ਮੈਨੂੰ ਲੱਗਦਾ ਕਿ ਠੀਕ ਹੈ, ਲੋਕਾਂ ਦੀਆਂ ਨਜ਼ਰਾਂ ਨੁਜ਼ਰਾਂ ਲੱਗਦੀਆਂ ਐਵੇਂ ਲੋਕ, ਹਾਂ ਜੀ ਮਾਰ ਆਪਣਾ ਸਵਾਦ ਲਓ ਗਾਣੇ ਬਸ, ਮੈਨੂੰ ਲੱਗਦਾ ਗਾਣੇ 'ਤੇ ਫੋਕਸ ਕਰੋ, ਉਹ ਆਪਣੇ ਆਪ ਤੁਹਾਡੇ ਨਾਲ ਜੁੜਨਗੇ। ਜਿਹਨੂੰ ਤੁਹਾਨੂੰ ਸੁਣਨਾ ਉਹਨੇ ਸੁਣ ਹੀ ਲੈਣਾ। ਜਿਹੜਾ ਤੁਹਾਡਾ ਕਰਮ ਆ ਨਾ, ਕੋਈ ਖੋਹ ਨਹੀਂ ਸਕਦਾ। ਹੋਰ ਤੁਹਾਨੂੰ ਘਰੋਂ ਵੀ ਉਠਾ ਕੇ ਲੈ ਜਾਣਾ ਕਿ ਚੱਲ ਚੱਲੀਏ। ਜਿੱਦਾਂ ਮੈਨੂੰ ਅੱਜ ਭਾਈ ਨੇ ਬੁਲਾਇਆ, ਕਹਿੰਦੇ ਮੈਨੂੰ ਨਹੀਂ ਪਤਾ ਨਹੀਂ ਸੀ ਤੁਸੀਂ ਮਿਲ ਜਾਣਾ ਇੱਥੇ, ਮੈਂ ਤਿਆਰ ਤੂਰ ਹੋ ਕੇ ਆਉਂਦਾ।
ਤੇ ਅੱਛਾ, ਕਈ ਵਾਰ ਐਵੇਂ ਹੁੰਦਾ ਨਾ ਕਿ ਆਪਾਂ ਜਦੋਂ ਕੰਮ ਕਰਦੇ ਆ, ਹਨਾ, ਆਪਾਂ ਆਪਣੀਆਂ ਹੀ ਗਲਤੀਆਂ ਹਰ ਗੀਤ ਦੇ ਵਿੱਚ ਆਪਾਂ ਆਪਣੀ ਗਲਤੀਆਂ, ਜਾਂ ਅਸੀਂ ਵੀ ਆਪਣਾ ਕੰਮ ਕਰਦੇ ਹਾਂ, ਹਰ ਇੰਟਰਵਿਊ ਦੇ ਵਿੱਚ ਅਸੀਂ ਆਪਣੀ ਗਲਤੀਆਂ ਕੱਢਦੇ ਹਾਂ ਨਾ, ਉਦਾਂ ਹੀ ਤੁਹਾਡਾ ਫੇਵਰਿਟ Song ਕਿਹੜਾ ਰਿਹਾ ਵਾ ਜਿਹੜਾ ਤੁਸੀਂ ਗਾਇਆ ਤੇ ਤੁਹਾਡੇ ਦਿਲ ਨੂੰ ਛੂ ਗਿਆ?
ਸੱਚੀ ਦੱਸਾਂ ਤਾਂ ਜੀ ਮੈਨੂੰ ਕਦੇ ਨਹੀਂ ਮੈਂ ਸੋਚਿਆ, ਜਿੰਨੇ ਹੁਣ ਤੱਕ ਗਾਣੇ ਕੀਤੇ ਆ, ਮੈਂ ਕਦੇ ਨਹੀਂ, ਮੇਰਾ ਫੇਵਰਟ ਫੂਵਰਟ ਕੋਈ ਉਹ ਨਹੀਂ ਹੈਗਾ ਕਿ ਮੈਂ ਮਤਲਬ ਬਾਹਲਾ ਐਕਸਾਈਟਡ ਜਾਂ ਮੈਨੂੰ ਕਿ ਗਾਣਾ ਆ ਗਿਆ। ਬਾਕੀ ਅੱਜ ਕੱਲ੍ਹ ਨਾ ਪਤਾ ਹੀ ਨਹੀਂ ਆਡੀਅੰਸ ਨੂੰ ਕੀ ਪਸੰਦ ਆਵੇ, ਮੈਂ ਉਹਦੇ ਹਿਸਾਬ ਨਾਲ ਗਾਣਾ ਕਰਦਾ ਹੁੰਦਾ। ਮੈਂ ਤਾਂ ਇੱਕ ਵਾਰੀ ਮੇਰੀ ਟਰਾਈ ਹੁੰਦੀ ਕਿ ਮੈਂ ਯਾਰ ਕੁਛ ਡਿਫਰੈਂਟ ਕਰਾਂ। ਜਿਵੇਂ ਹੁਣ ਮੇਰਾ ਅਡਿਕਟ ਗਾਣਾ ਆਇਆ ਪਰਸੋਂ, ਸਾਰੇ ਜਾਣੇ ਜਾ ਕੇ ਸੁਣਿਓ ਅਡਿਕਟ, ਤੇ ਉਹ ਕੀਤਾ। ਹੁਣ ਮੈਨੂੰ ਲੱਗਦਾ ਕਿ ਹੁਣ ਉਹ ਲੋਕੀ ਕਹਿ ਰਹੇ ਹਾਂ ਯਾਰ ਵਧੀਆ ਡਿਫਰੈਂਟ ਕੰਪੋਜੀਸ਼ਨ। ਮੈਨੂੰ ਹੁੰਦਾ ਕਿ ਕੰਪੋਜੀਸ਼ਨ ਦੇ ਨਾਲ ਖੇਡਿਆ ਜਾਵੇ, ਸਿੰਪਲ ਲਿਰਿਕਸ ਹੋਣ, ਕਲੀਨ ਲਿਰਿਕਸ ਹੋਣ, ਉਹਦੇ ਲੋਕਾਂ ਉਹ ਪਰਿਵਾਰ 'ਚ ਬਹਿ ਕੇ ਸੁਣਨ, ਹਨਾ, ਬੱਚੇ ਸੁਣਨ, ਲਾਈਕ ਨਿਆਣੇ ਸੁਣਨ, ਉਹਨਾਂ ਦੀ ਜ਼ੁਬਾਨ 'ਤੇ ਆਵੇ, ਤੇ ਮੈਨੂੰ ਲੱਗਦਾ ਕਿ ਉਹ ਫੇਰ ਹੀ ਹਿੱਟ ਵੱਜਿਆ ਜਾਂਦਾ ਵਧੀਆ ਗਾਣਾ, ਹਨਾ। ਤੇ ਮੈਨੂੰ ਸਾਰੇ ਗਾਣੇ ਮੇਰੇ ਨਾਰਮਲ ਲੱਗਦੇ ਆ ਕਿ ਹਾਂ ਬਸ ਮੈਂ ਗਾਣਾ ਬਣਾ ਲਾਂ, ਵਧੀਆ ਬਣ ਜੇ, ਕੋਸ਼ਿਸ਼ ਹੁੰਦੀ ਹੈ ਮੇਰੀ। ਇਹ ਨਹੀਂ ਕਿ ਮੈਂ ਬਹੁਤ ਮੇਰਾ ਫੇਵਰਟ, ਨਹੀਂ, ਮੈਨੂੰ ਤਾਂ ਮੈਂ ਨਾਰਮਲ, ਮੈਨੂੰ ਇੰਨਾ ਐਕਸਾਈਟਮੈਂਟ ਨਹੀਂ ਹੁੰਦੀ ਕਦੇ ਵੀ। ਹਾਂਜੀ।
ਤੇ ਸਾਨੂੰ ਕਿਹੜਾ ਗਾਣਾ ਸੁਣਾਓਗੇ
ਮੈਂ ਤੁਹਾਨੂੰ ਕਿਹੜਾ ਸੁਣਾਵਾਂ ਦੱਸੋ?
ਜਿਹੜਾ ਤੁਹਾਡੇ ਦਿਲ ਦੇ ਜ਼ਿਆਦਾ ਕਰੀਬ ਆ?
ਠੁੱਕਣਾ ਨੀ ਬਿੱਲੋ ਵੱਡੇ ਵੱਡੇ ਠੋਕ ਤੇ, ਫੁਕਰੇ ਰੱਖੇ ਜੁੱਤੀ ਵਾਲੀ ਨੋਕ ਤੇ, ਜੱਟ ਨੇ ਨੀ ਸਾਰੀ ਦੁਨੀਆ ਤੋਂ ਅੱਡ ਨੇ, ਅਸਲਾ ਮੁੱਲ ਲਿਆ ਸਾਡੇ ਡੱਬ ਨੇ, ਪੈਰਾਂ ਦੇ ਵਿੱਚ ਪਾ ਕੇ ਝਾਂਜਰ ਤੁਰਦੀ ਮੋਰਾਂ ਵਾਂਗੂ ਨੀ, ਨੀ ਜਿੰਨੇ ਲਾਡ ਨਾ ਜੱਟ ਨੇ ਰੱਖੀ ਕਿਹੜਾ ਤੈਨੂੰ ਸਾਂਭੂ ਨੀ, ਤੇਰੀਆਂ ਨੀਲੇ ਪਾਣੀ ਵਰਗੀਆਂ ਅੱਖਾਂ ਵੇਚ ਗੁਲਾਬ ਕੁੜੇ, ਸਿੱਧਾ ਪੈਂਦਾ ਗੱਲ ਨੂੰ ਸਾਡਾ ਟੇਢਾ ਹਿਸਾਬ ਕਿਤਾਬ ਕੁੜੇ।
ਆਵਾਜ਼ ਤਾਂ ਵੈਸੇ ਸੱਚੀ ਐਡਿਕਟਿਵ ਆ ਤੁਹਾਡੀ, ਐਡਿਕਟਡ ਗਾਣਾ ਵੀ ਆ ਗਿਆ ਤੇ ਆਈ ਵਿਸ਼ ਕਿ ਲੋਕ ਐਡਿਕਟਡ ਹੋ ਜਾਣਗੇ ਉਸ ਗੀਤ ਦੇ, ਤੇ ਫਿਲਮਾਂ 'ਚ ਤੁਹਾਨੂੰ ਜ਼ਰੂਰ ਦੇਖਣਾ ਚਾਹਾਂਗੇ।
ਅੱਛਾ ਜੀ, ਆਓਗੇ ਦੇਖਣ ਮੇਰੀ ਫਿਲਮ?
ਬਿਲਕੁਲ, ਸਭ ਤੋਂ ਪਹਿਲੀ ਸੀਟ ਤੇ ਬੈਠ।
Thank you ਜੀ, ਮਿਹਰਬਾਨੀ, ਜਲਦੀ ਆਵਾਂਗੇ ਬਸ।
ਕਦੋਂ, ਕੋਈ ਪਲੈਨਿੰਗ ਹੈਗੀ?
ਪਤਾ ਨਹੀਂ ਜੀ, ਬਾਬਾ ਜੀ ਨੂੰ ਪਤਾ, ਕੋਸ਼ਿਸ਼ ਲੱਗਿਆ ਪਿਆ, ਪਰ ਹੋਊਗਾ, ਹੋਊਗਾ, ਅੰਦਰ ਹੈਗਾ, ਅੱਛਾ ਹੋਪ ਹੈਗੀ ਆ, ਪਰ ਜਿੱਦਣ ਆਇਆ ਤਾਂ ਵਧੀਆ ਤਰੀਕੇ ਨਾਲ ਆਊਂਗਾ। ਹਾਂ, ਐਂਟਰਟੇਨ ਕਰਾਂਗੇ ਸਾਰਿਆਂ ਨੂੰ, ਹਨਾ।
Thank you so much, ਗੱਲਬਾਤ ਕਰਨ ਲਈ ਸ਼ੁਕਰੀਆ।
Thank you ਜੀ, ਮਿਹਰਬਾਨੀ।